ਪੰਜਾਬ Congress ਵੀ ਹੁਣ aam admi party ਦੀ ਲੀਹ ਤੇ ਚੱਲਣ ਵਾਲੀ ਹੈ। ਦਰਅਸਲ aam admi party ਨੇ ਜਿਸ ਤਰੀਕੇ ਦੇ ਨਾਲ 22 ਦੀਆਂ ਚੋਣਾਂ 'ਚ ਕਾਫੀ ਨਵੇਂ ਚਿਹਰੇ ਅੱਗੇ ਲੈ ਕੇ ਆਂਦੇ, ਕਾਫੀ ਅਸੀਂ ਦੇਖਿਆ ਕਿ ਬਾਕੀ ਪਾਰਟੀਆਂ ਤੋਂ ਵੀ ਹਾਲਾਂਕਿ ਐਮਐਲਏ ਆਏ ਹੋਏ ਸਨ, ਬਹੁਤ ਸਾਰੇ ਚਿਹਰੇ ਸਨ ਪਹਿਲਾਂ ਤੋਂ, ਪਰ ਬਹੁਤ ਸਾਰੇ ਇੱਦਾਂ ਦੇ ਸੀ ਜਿਹੜੇ ਨਵੇਂ ਚਿਹਰੇ ਸਨ ਜਿਨ੍ਹਾਂ ਨੂੰ ਲੈ ਕੇ aam admi party ਚੋਣ ਮੈਦਾਨ 'ਚ ਉਤਰੀ ਤੇ ਜਿੱਤ ਵੀ ਹਾਸਲ ਕੀਤੀ। ਤੇ ਹੁਣ ਰਾਜਾ ਵੜਿੰਗ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ। ਰਾਜਾ ਵੜਿੰਗ ਨੇ ਕਿਹਾ ਕਿ Congress ਪਾਰਟੀ 80 ਟਿਕਟਾਂ ਜਿਹੜੀਆਂ ਨੇ ਉਹ ਨਵੇਂ ਚਿਹਰਿਆਂ ਨੂੰ ਦੇ ਸਕਦੇ ਨੇ, ਜੋ ਕਾਬਲ ਨੇ ਐਮਐਲਏ ਬਣਨ ਦੇ, ਵਿਧਾਇਕ ਬਣਨ ਦੇ, ਉਹਨਾਂ ਨੂੰ ਨਵੀਆਂ ਟਿਕਟਾਂ ਜਿਹੜੀਆਂ ਨੇ ਉਹਨਾਂ ਨੂੰ ਦੇ ਸਕਦੇ ਨੇ। ਯਾਨੀ ਕਿ Congress ਦੇ ਵਿੱਚ ਹੁਣ ਨਵੇਂ ਚਿਹਰੇ ਦੇਖਣ ਨੂੰ ਮਿਲ ਸਕਦੇ ਨੇ। 27 ਦੀਆਂ ਚੋਣਾਂ ਆ ਰਹੀਆਂ ਨੇ, ਹਰ ਕੋਈ 27 ਦੀਆਂ ਚੋਣਾਂ ਨੂੰ ਜਿੱਤਣ ਦੇ ਲਈ ਆਪਣੀ ਕਮਰ ਕੱਸੀ ਬੈਠਾ ਹੈ। ਹਰ ਕੋਈ ਦਾਅਵਾ ਕਰ ਰਿਹਾ ਕਿ 27 'ਚ ਤਾਂ ਅਸੀਂ ਆਉਣਾ, 27 'ਚ ਤਾਂ ਅਸੀਂ ਆਉਣਾ ਹੈ। ਜ਼ਿਮਨੀ ਚੋਣਾਂ ਹੁੰਦੀਆਂ ਨੇ ਤਾਂ ਸੈਮੀ ਫਾਈਨਲ ਕਹਿ ਦਿੱਤਾ ਜਾਂਦਾ ਹੈ ਕਿ ਸੈਮੀ ਫਾਈਨਲ ਹੈ, ਜਿਹੜੀ ਪਾਰਟੀ ਜਿੱਤ ਗਈ ਉਹੀ 27 ਦੇ ਵਿੱਚ ਆਵੇਗੀ। ਫਿਰ ਜਿਹੜੀ ਪਾਰਟੀ ਹਾਰ ਜਾਂਦੀ ਉਹ ਕਹਿ ਰਹੀ ਕਿ ਫਾਈਨਲ ਸੈਮੀ ਫਾਈਨਲ ਥੋੜ੍ਹੀ ਸੀ, ਹਜੇ ਤਾਂ 27 ਦੇ ਵਿੱਚ ਪਤਾ ਲੱਗੇਗਾ। ਹਾਲਾਂਕਿ ਜੋ ਇਸ ਵੇਲੇ ਪੰਜਾਬ ਸਿਆਸਤ ਦੇ ਵਿੱਚ ਸਥਿਤੀ ਬਣੀ ਹੋਈ ਹੈ ਉਸ ਤੋਂ ਸਪਸ਼ਟ ਕਹਿਣਾ ਕਿ ਕਿਹੜੀ ਪਾਰਟੀ 27 'ਚ ਆ ਸਕਦੀ ਹੈ ਮੁਸ਼ਕਲ ਹੈ, ਕਿਉਂਕਿ ਬਹੁਤ ਹੀ ਆਪਾਂ ਦੇਖ ਰਹੇ ਹਾਂ ਕਿ ਘੁੰਮਣ ਘੇਰੀਆਂ ਦੇ ਵਿੱਚ ਸਾਰੀਆਂ ਪਾਰਟੀਆਂ ਪਈਆਂ ਹਨ, ਕਾਫੀ ਉਲਝੇ ਹੋਏ ਨੇ ਲੋਕ, ਕਿੱਧਰ ਨੂੰ ਰੁੱਖ ਕਰ ਲੈਂਦੇ ਨੇ 27 ਦੇ ਵਿੱਚ, ਇਹ ਤਾਂ 27 'ਚ ਸਪਸ਼ਟ ਹੋਵੇਗਾ। ਪਰ 27 ਦੀਆਂ ਚੋਣਾਂ ਦਾ ਰੌਲਾ ਜਿਹੜਾ ਉਹ ਕਾਫੀ ਪਿਆ ਹੋਇਆ, ਹਰ ਦੂਜੇ ਦਿਨ ਇਹ ਸਵਾਲ ਉੱਠਦਾ ਕਿ 27 'ਚ ਕੌਣ ਆਵੇਗਾ। ਹਰ ਇੱਕ ਪਾਰਟੀ ਆਪਣੇ ਆਪਣੇ ਬਿਆਨ ਦੇ ਰਹੀ ਹੈ, ਆਪਣੇ ਆਪਣੇ ਦਾਅਵੇ ਕਰ ਰਹੀ ਹੈ ਤੇ ਤਿਆਰੀਆਂ ਵੀ ਕਰ ਰਹੀ ਹੈ। ਇਸੇ ਵਿਚਾਲੇ ਰਾਜਾ ਵੜਿੰਗ ਦਾ ਬਿਆਨ ਆਉਂਦਾ ਹੈ ਕਿ 80 ਟਿਕਟਾਂ ਜਿਹੜੀਆਂ ਨੇ ਉਹ ਨਵੇਂ ਚਿਹਰਿਆਂ ਨੂੰ ਦੇ ਸਕਦੇ ਆ ਜਿਹੜੇ ਕਾਬਲ ਚਿਹਰੇ ਨੇ। ਦੱਸ ਦਈਏ ਕਿ ਪਿਛਲੇ ਦਿਨ ਹੀ ਸੁਖਜਿੰਦਰ ਸਿੰਘ ਰੰਧਾਵਾ ਨੇ ਇੱਕ ਇੰਟਰਵਿਊ ਦੌਰਾਨ ਕਿਹਾ ਸੀ ਕਿ ਨਵੇਂ ਚਿਹਰੇ ਨਹੀਂ ਆ ਸਕਦੇ, 5 ਤੋਂ 7% ਚਿਹਰੇ ਆ ਸਕਦੇ ਨੇ, ਪਰ ਇੰਨੇ ਜ਼ਿਆਦਾ ਜੇ ਆਪਾਂ 70 ਟਿਕਟਾਂ ਕਹਿ ਦਈਏ ਕਿ ਨਵੇਂ ਚਿਹਰਿਆਂ ਨੂੰ, ਤੇ ਉਹ ਬਿਲਕੁਲ ਪੋਸੀਬਲ ਨਹੀਂ ਹੈ। ਤੇ ਹੁਣ ਰਾਜਾ ਵੜਿੰਗ ਨੇ ਵੀ ਇੱਕ ਇੰਟਰਵਿਊ ਦੇ ਦੌਰਾਨ ਇੰਨੀ ਗੱਲ ਕਹਿ ਦਿੱਤੀ ਕਿ 70 ਛੱਡੋ, 80 ਚਿਹਰੇ ਜਿਹੜੇ ਨੇ ਨਵੇਂ ਉਹ 27 ਦੇ ਵਿੱਚ ਆ ਸਕਦੇ ਨੇ, ਕਿਉਂਕਿ ਹਾਈ ਕਮਾਂਡ ਰਾਹੁਲ ਗਾਂਧੀ ਦਾ ਜੇ ਮੈਂ ਉਹਨਾਂ ਦੇ ਕੋਲ ਲਿਸਟ ਲੈ ਕੇ ਜਾਊਂਗਾ, ਪੰਜਾਬ Congress ਪ੍ਰਧਾਨ ਜਿਹੜਾ ਉਹ ਲਿਸਟ ਲੈ ਕੇ ਜਾਵੇਗਾ ਕਿ ਆਹ 80 ਚਿਹਰੇ ਨੇ, ਇਹ ਕਾਬਲ ਨੇ, ਤੇ ਫਿਰ ਕਿਉਂ ਨਹੀਂ ਰਾਹੁਲ ਗਾਂਧੀ ਉਸ ਨੂੰ ਕੰਸੀਡਰ ਕਰਨਗੇ। ਯਾਨੀ ਕਿ ਇੱਕ ਪਾਸੇ ਇੱਕ ਆਗੂ ਕਹਿ ਰਿਹਾ ਹੈ ਕਿ 5 ਤੋਂ 7% ਹੋ ਸਕਦਾ ਪੋਸੀਬਲ, ਇਸ ਤੋਂ ਬਾਅਦ ਨਹੀਂ, ਤੇ ਰਾਜਾ ਵੜਿੰਗ ਨੇ ਹੁਣ ਇੱਕ ਵੱਡਾ ਬਿਆਨ ਦਿੱਤਾ ਕਿ 80 ਚਿਹਰੇ ਜਿਹੜੇ ਨੇ ਉਹ ਨਵੇਂ 27 ਦੇ ਵਿੱਚ Congress ਵੱਲੋਂ ਦੇਖਣ ਨੂੰ ਮਿਲ ਸਕਦੇ ਨੇ। ਹੁਣ ਵੇਖਣਾ ਹੋਵੇਗਾ ਕਿ Congress ਹਾਈ ਕਮਾਨ ਕੀ ਕਰਦੀ ਹੈ, ਕਿ aam admi party ਦੇ ਵਾਂਗ Congress ਦੇ ਵਿੱਚ ਵੀ 27 ਚਿਹਰੇ ਜਿਹੜੇ ਨੇ ਉਹ ਨਵੇਂ ਦੇਖਣ ਨੂੰ ਮਿਲਣਗੇ। ਜੇ aam admi party 22 ਦੇ ਵਿੱਚ ਨਵੇਂ ਚਿਹਰੇ ਦੇ ਨਾਲ ਵੱਡੀ ਜਿੱਤ ਹਾਸਲ ਕਰ ਸਕਦਾ, ਕੀ Congress ਨੂੰ ਜਿੱਤ ਹਾਸਲ ਹੋ ਸਕਦੀ ਹੈ? ਹਾਲਾਂਕਿ ਜੋ ਇਸ ਵੇਲੇ ਪੰਜਾਬ ਸਿਆਸਤ ਦੇ ਹਾਲਾਤ ਬਣੇ ਹੋਏ ਨੇ, ਕੋਈ ਕੁਝ ਨਹੀਂ ਕਹਿ ਸਕਦਾ ਕਿ ਕਿਹੜੀ ਪਾਰਟੀ 27 ਦੇ ਵਿੱਚ ਮੱਲਾਂ ਮਾਰੇਗੀ, ਕਿਹੜੀ ਪਾਰਟੀ ਝੰਡਾ ਆਪਣਾ ਗੱਡੇਗੀ। ਬਾਕੀ ਰਾਜਾ ਵੜਿੰਗ ਦਾ ਜੋ ਬਿਆਨ ਹੈ ਉਹ ਕਾਫੀ ਚਰਚਾ ਦਾ ਵਿਸ਼ਾ ਬਣ ਗਿਆ ਕਿ ਹੁਣ ਕਿਹੜੇ ਉਹ 80 ਚਿਹਰੇ ਹੋਣਗੇ ਜਿਨ੍ਹਾਂ ਨੂੰ ਪੰਜਾਬ Congress ਦੇ ਪ੍ਰਧਾਨ ਚਾਹੁੰਦੇ ਨੇ ਕਿ 27 ਦੇ ਵਿੱਚ ਉਹ ਵਿਧਾਇਕ ਬਣਨ।